ਕਹਿੰਦਾ ਹੁੰਦਾ ਟੌਟੀ ਕਰਕੇ ਜ਼ਮੀਨਾਂ ਮਿਲੀਆਂ ਤੇ ਜੱਟਾਂ ਨੇ ਦੇਸ਼ ਭਗਤਾਂ ਦੀਆਂ, ਗਦਰੀ ਬਾਬਿਆਂ ਦੀਆਂ ਟੌਟੀਆਂ ਕੀਤੀਆਂ ਤੇ ਜ਼ਮੀਨਾਂ ਲਈਆਂ। ਆਪਾਂ ਦੱਸਦੇ ਹਾਂ ਮੁਕੇਸ਼ ਸ਼ਰਮਾ ਕਿਵੇਂ ਟੌਟੀ ਕਰਦਾ ਹੈ, ਪੰਡਿਤ ਮੁਕੇਸ਼ ਸ਼ਰਮਾ, ਕਿ ਲੈਂਡ ਪੂਲਿੰਗ ਬਾਰੇ ਗਰੀਬਾਂ ਜਾਂ ਮਜ਼ਦੂਰਾਂ ਨੂੰ ਇਹ ਜਾਗਰੂਕ ਕਿਉਂ ਨਹੀਂ ਕਰ ਰਿਹਾ? ਸਿੱਧਾ ਸਿੱਧਾ ਸਰਕਾਰ ਦਾ ਹੱਥ ਠੋਕਾ ਬਣ ਰਿਹਾ, ਟੌਟੀ ਕਰ ਰਿਹਾ। ਗੱਲ ਕਰਦੇ ਹੁੰਦੇ ਸ਼ਰਮਾ ਜੀ ਲੈਂਡ ਸੀਲਿੰਗ ਐਕਟ ਦੀ, ਜਿਹੜਾ 1954 ਦੇ ਵਿੱਚ 32.5 ਕਿੱਲੇ ਸੀ, ਫਿਰ 1972 ਦੇ ਵਿੱਚ ਇਹ ਹੋ ਗਿਆ 17.5 ਕਿੱਲੇ। ਜਦ ਕਿ ਜਿਹੜੇ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਮੰਤਰੀ ਆ ਲੁਧਿਆਣੇ ਤੋਂ, ਉਹ ਇਹਨਾਂ ਦੇ ਜ਼ਿਲ੍ਹੇ ਦੇ ਆ, ਮੁਕੇਸ਼ ਸ਼ਰਮਾ ਜੀ ਦੇ ਜ਼ਿਲ੍ਹੇ ਦੇ ਆ। 43 ਕਿੱਲੇ ਜ਼ਮੀਨ ਉਹਨਾਂ ਨੇ ਉਦਯੋਗ ਦੇ ਨਾਂ ਤੇ ਲਈ ਕਿ ਇੱਥੇ ਲੋਕਾਂ ਨੂੰ ਰੋਜ਼ਗਾਰ ਮਿਲੂਗਾ, ਤੇ ਉਹਨਾਂ ਨੇ ਉਹ 43 ਕਿੱਲੇ ਰਿਹਾਇਸ਼ੀ ਫਲੈਟ ਵਗੈਰਾ ਬਣਾ ਕੇ ਮੰਨ ਲਓ ਚਾੜ੍ਹ ਤੇ ਕੰਮ ਤੇ। ਸ਼ਰਮਾ ਜੀ ਕਦੇ ਉੱਥੇ ਨਹੀਂ ਗਏ। ਇਹ ਕਹਿਣ ਜਿਵੇਂ ਇੱਥੇ ਪਿੰਡ 'ਚ ਕਹਿੰਦੇ ਹੁੰਦੇ ਸੀ, ਹਿੱਕ ਉੱਤੇ ਗੋਡਾ ਰੱਖ ਕੇ ਲੈਣੇ ਪੰਜ ਪੰਜ ਮਰਲੇ ਪਲਾਟ, ਉੱਥੇ ਕਹੋ ਲੈਣੀ ਕੱਲੀ ਕੱਲੀ ਰੋੜੇ ਤੋਂ ਕਨਾਲ, ਹਿੱਕ ਉੱਤੇ ਗੋਡਾ ਰੱਖ ਕੇ, ਮਾੜਾ ਜਿਹਾ ਉੱਥੇ ਜਾਓ। ਕਿਉਂ ਨਹੀਂ ਜਾਂਦੇ ਸਰਕਾਰਾਂ ਵੱਲ? ਇੱਕ ਹੋਰ ਤੁਹਾਨੂੰ ਯਾਦ ਕਰਾਵਾਂ, ਮੱਤੇਵਾੜਾ ਜਿੱਥੇ ਇੰਡਸਟਰੀਅਲ ਪਾਰਕ ਲੱਗਣ ਲੱਗਾ ਸੀ ਕੈਪਟਨ ਵੇਲੇ, 1000 ਕਿੱਲਾ ਐਕਵਾਇਰ ਹੋਇਆ ਸੀ, 403 ਏਕੜ ਸੇਖੋਵਾਲ ਪਿੰਡ ਦੀ ਹੈ। ਸਾਰਾ ਦਾ ਸਾਰਾ ਪਿੰਡ ਐਸਸੀ ਦਲਿਤ ਭਰਾਵਾਂ ਦਾ, ਸਾਰੀ ਜ਼ਮੀਨ ਉਹਨਾਂ ਦੀ ਖੁੱਸ ਗਈ। ਉੱਥੇ ਮੋਰਚਾ ਲਾਇਆ ਸੀ, ਗੰਗਵੀਰ ਬਾਈ ਹੁਣੀ, ਰਠੌਰ ਹੁਣੀ ਨਾਲ ਸੀ, ਹੋਰ ਭਰਾ ਸੀਗੇ, ਸਿੱਖ ਸਿਆਸਤ ਵਾਲੇ ਨਾਲ ਸੀ। ਜਿੰਨੇ ਉੱਥੇ ਲੋਕਾਂ ਨੇ ਮੋਰਚਾ ਲਾਇਆ ਉਹ ਪੈਲੀ ਦੀ ਖਾਤਰ, ਉਹ ਪਾਰਕ ਰੋਕਣ ਦੀ ਖਾਤਰ ਵੀ ਸਰਕਾਰ ਨੂੰ ਕਬਜ਼ਾ ਨਹੀਂ ਕਰਨ ਦੇਣਾ, ਸਾਰੇ ਦੇ ਸਾਰੇ ਲਗਭਗ ਜ਼ਿਮੀਂਦਾਰ, ਜੱਟ ਜ਼ਿਮੀਂਦਾਰ ਭਰਾ ਸੀ। ਮੁਕੇਸ਼ ਸ਼ਰਮਾ ਕਦੇ ਵੀ ਉਹ ਦਲਿਤਾਂ ਦੀ ਜ਼ਮੀਨ ਛਡਾਉਣ ਨਹੀਂ ਗਿਆ। ਉਹ ਪਾਰਕ ਲੱਗਣੋਂ ਰੁਕ ਗਿਆ, ਫੈਕਟਰੀ ਰੁਕ ਗਈ, ਪਰ ਜਿਹੜੀ ਜ਼ਮੀਨ ਆ ਉਹ ਨਹੀਂ ਮਿਲੀ ਦੁਬਾਰਾ। ਤੇ ਜਿਹੜੇ ਉਹ ਜ਼ਮੀਨ ਤੇ ਕਾਸ਼ਤ ਕਰਦੇ ਸੀ ਐਸਸੀ ਭਰਾ, ਉਹ ਅੱਜ ਉੱਥੇ ਡੰਗਰ ਚਾਰਦੇ ਫਿਰਦੇ ਆ। ਤੇ ਪਿੱਛੇ ਜੇ ਸਰਕਾਰੀ ਤੌਰ ਤੇ ਗਏ ਬੰਦਿਆਂ ਨੇ ਉੱਥੇ ਲੋਕਾਂ ਦੇ ਬੋਰ ਵੀ ਪੱਟ ਤੇ ਜ਼ਮੀਨ ਦੇ ਵਿੱਚੋਂ, ਜਾਣੀ ਉਹ ਜ਼ਮੀਨ ਪੱਕੀ ਹੌਲੀ ਹੌਲੀ ਚਲੀ ਜਾਣੀ ਆ। ਜ਼ਮੀਨ ਕਿਹਦੀ ਸੀ? ਦਲਿਤ ਭਰਾਵਾਂ ਦੀ, ਐਸਸੀ ਭਰਾਵਾਂ ਦੀ, ਜਿਨ੍ਹਾਂ ਦਾ ਮਸੀਹਾ ਹੈਗਾ ਮੁਕੇਸ਼ ਸ਼ਰਮਾ ਪੰਡਤ ਜੀ ਮਲੌਦ ਵਾਲੇ। ਪਰ ਨਹੀਂ, ਉਧਰ ਨੱਕ ਨਹੀਂ ਕਰਨਾ ਪੰਡਤ ਜੀ ਨੇ। ਇੱਕ ਹੀ ਬਸ ਲੋਕਾਂ 'ਚ ਨਫ਼ਰਤ ਫੈਲਾਉਣੀ ਆ ਕਿ ਜੱਟਾਂ ਤੋਂ ਖੋਹਣੀ ਆ, ਤੇ ਜਿਹੜੀ ਆਪਦੀ ਆ ਦਲਿਤਾਂ ਦੀ, ਉਹ ਅਸੀਂ ਬਚਾਉਣੀ ਨਹੀਂ। ਤੇ ਜੇ ਕਿਸੇ ਨੂੰ ਇਸ ਗੱਲ ਦਾ ਸ਼ੱਕ ਹੈ ਕਿ ਉਹ ਦਲਿਤ ਭਰਾਵਾਂ ਦਾ ਪਿੰਡ ਨਹੀਂ ਜਾਂ ਉਹ ਜ਼ਿਮੀਂਦਾਰਾਂ ਦੀ, ਜੱਟਾਂ ਦੀ ਪੈਲੀ ਆ, ਤਾਂ ਉੱਥੋਂ ਸੇਖੋਵਾਲ ਪਿੰਡ ਦੇ ਸਰਦਾਰ ਕਸ਼ਮੀਰ ਸਿੰਘ ਹੈਗੇ ਆ, ਜੋ ਖੁਦ ਐਸਸੀ ਭਾਈ ਆ, ਸਾਡੇ ਨਾਲ ਉਹ ਰਹੇ ਆ, ਉਹਨਾਂ ਨੂੰ ਪੁੱਛ ਲਿਓ। ਕੱਲਿਆਂ ਨੇ ਉਹ ਲੜਾਈ ਲੜਦੇ ਰਹੇ, ਹੁਣ ਵੀ ਲੜ ਰਹੇ ਆ, ਪਰ ਮੁਕੇਸ਼ ਸ਼ਰਮਾ ਉੱਥੇ ਨਹੀਂ ਜਾਣਗੇ।
ਕਿਉਂਕਿ ਇਹਨਾਂ ਨੂੰ ਕੰਮ ਕਰਦਾ ਬੰਦਾ ਚੰਗਾ ਨਹੀਂ ਲੱਗਦਾ, ਇਹਨਾਂ ਨੂੰ ਬਸ ਰੌਲਾ ਰੱਪਾ ਹੀ ਬੈਸਟ ਆ, ਤਾਂ ਹੀ ਬੰਦਾ ਲੀਡਰ ਬਣਦਾ ਹੁੰਦਾ। ਪੰਜਾਬ ਦੇ ਲੋਕਾਂ ਦੀ, ਜਿਨ੍ਹਾਂ ਦੇ ਤੁਸੀਂ ਮਸੀਹੇ ਬਣੇ ਹੋ ਪੰਡਤ ਜੀ, ਉਹਨਾਂ ਦੀ ਜ਼ਮੀਨ ਖੁਹਾ ਦੇਣੀ, ਉਹ ਹੁੰਦੀ ਆ ਅਸਲ ਟੋਟੀ। ਉਹਦੇ ਲਈ ਤੁਸੀਂ ਬੋਲਦੇ ਨਹੀਂ, ਇਹ ਟੋਟੀ ਆ। ਹੋਰ ਗੱਲ ਕਰੀਏ ਟੋਟੀ ਦੀ, ਗੋਬਿੰਦਪੁਰਾ ਜਿੱਥੇ 800 ਕਿੱਲਾ ਅਕਵਾਇਰ ਹੋਇਆ ਸੀ ਥਰਮਲ ਪਲਾਂਟ ਦੇ ਨਾਂ ਤੇ, ਬਾਅਦ 'ਚ ਉੱਥੇ ਕੁਛ ਨਹੀਂ ਲੱਗਾ। ਉਹ 800 ਕਿੱਲਾ ਵਿਹਲਾ ਪਿਆ, ਬੇਚਰਾਗ ਪਿਆ, ਪਰ ਉੱਥੇ ਸ਼ਰਮਾ ਜੀ ਕਦੇ ਜਾ ਕੇ ਦੀਵਾ ਨਹੀਂ ਜਗਾਉਣਗੇ। ਇਹ ਜਾਣਗੇ ਜੰਗਲ ਨੂੰ, ਦਰਖਤਾਂ ਨੂੰ, ਹਰਿਆਲੀ ਨੂੰ, ਜਿੱਥੇ ਚਰਾਂਦ ਦਾ ਜਾਨਵਰ ਰਹਿੰਦੇ ਆ। ਉਹ ਕਹਿੰਦੇ ਅਸੀਂ ਵੱਢ ਕੇ ਤਿਆਰ ਕਰਕੇ ਗਰੀਬਾਂ ਨੂੰ ਦਵਾਉਣੀ ਆ, ਪਰ ਜਿਹੜੀ ਵਿਹਲੀ ਪਈ ਆ, ਐਂ ਕਿਰਾਏ ਲੱਗੇ ਪਲੇਨ ਪੈਲੀ, ਉੱਥੇ ਨਹੀਂ ਜਾਣਾ, ਉੱਥੇ ਦੀਵਾ ਨਹੀਂ ਜਗਾਉਣਾ। ਗੋਬਿੰਦਪੁਰਾ ਫੇਰ ਨੋਟ ਕਰ ਲਓ, 800 ਕਿੱਲਾ ਪੈਲੀ ਪਈ ਆ। ਇਵੇਂ ਰਾਜਪੁਰੇ ਚੱਲ ਵੜੋ। ਰਾਜਪੁਰੇ 1994 'ਚ ਉਦਯੋਗ ਲਾਉਣ ਲਈ ਉਹ ਜ਼ਮੀਨ ਅਕਵਾਇਰ ਕੀਤੀ ਗਈ ਸੀ, 533 ਕਿੱਲੇ, ਪਰ ਮਲੌਦ ਵਾਲੇ ਸ਼ਰਮਾ ਜੀ ਉੱਥੇ ਨਹੀਂ ਜਾਣਗੇ, ਉੱਥੇ ਇਹਨਾਂ ਦਾ ਦੀਵਾ ਨਹੀਂ ਜਗਣਾ। ਇਹ ਹੁੰਦੀ ਆ ਟੋਟੀ ਸਰਕਾਰਾਂ ਦੀ ਮੌਕੇ ਦੀਆਂ ਦੀ, ਕਿ ਉਹਨਾਂ ਦੇ ਉਲਟ ਨਹੀਂ ਬੋਲਣਾ। ਜੇ ਕੋਈ ਆਪਦਾ ਕਮਾ ਕੇ ਖਾਂਦਾ, ਅਖੇ ਉਹ ਤੋਂ ਖੋਹਣੀ ਹੈ, ਪਰ ਸਰਕਾਰਾਂ ਵੱਲ ਨਹੀਂ ਝਾਕਣਾ। ਇਹ ਹੁੰਦੀ ਹੈ ਸ਼ਰਮਾ ਜੀ ਟੋਟੀ ਜਿਹੜੀ ਤੁਸੀਂ ਕਰਦੇ ਪਏ ਹੋ। ਹੁਣ ਮਸਲਾ ਕੀ ਹੈ, ਜ਼ਿਮੀਂਦਾਰਾਂ ਦੀ ਜ਼ਮੀਨ ਕਿਉਂ ਚਾਹੀਦੀ ਆ? ਉਹ ਚਾਹੀਦੀ ਹੈ ਇਸ ਕਰਕੇ ਕਿ ਉਹ ਵਾਹੀਯੋਗ ਆ, ਉੱਥੇ ਬੋਰ ਕੀਤੇ ਆ, ਉੱਥੇ ਝੋਨੇ ਲੱਗਦੇ ਆ, ਤੇ ਜਿਹੜੀ ਉਹ ਅਕਵਾਇਰ ਕੀਤੀ ਪਈ ਆ ਉਹ ਵੀ ਵਾਹੀਯੋਗ ਹੀ ਸੀ, ਪਰ ਉੱਥੇ ਆ ਵੀ ਥੋੜ੍ਹਾ ਬਹੁਤਾ ਕੋਈ ਇੱਟਾਂ ਉੱਟਾਂ ਲੱਗ ਗਈਆਂ, ਉੱਥੇ ਮਿਹਨਤ ਕਰਨੀ ਪਊਗੀ। ਜੇ ਸ਼ਰਮਾ ਜੀ ਇੰਨਾ ਹੀ ਦਲਿਤਾਂ ਦਾ ਮੋਹ ਆਉਂਦਾ ਨਾ, ਚਲੋ ਗੋਬਿੰਦਪੁਰੇ, ਚਲੋ ਸੇਖੋਵਾਲ ਤੇ ਚਲੋ ਰਾਜਪੁਰੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਹਜ਼ਾਰਾਂ ਕਿੱਲਾ ਪਿਆ, ਚੱਕੋ ਸੱਬਲ, ਕਹੀਆਂ, ਦਾਤੀਆਂ, ਬੱਠਲ, ਦਸ਼ਰਥ ਮਾਂਝੀ ਵਾਂਗੂ ਟੱਕਰ ਪਓ ਤੇ ਕਰ ਦਿਓ ਐ ਉਪਜਾਊ ਤੇ ਵੰਡ ਦਿਓ ਗਰੀਬਾਂ ਨੂੰ, ਫੇਰ ਮੰਨਾਂਗੇ ਕਿ ਤੁਸੀਂ ਲੀਡਰ ਆ। ਪਰ ਨਹੀਂ, ਅਸੀਂ ਤਾਂ ਉੱਥੇ ਹੀ ਕਬਜ਼ਾ ਕਰਨਾ ਜਿੱਥੇ ਹਰਿਆਲੀ ਹੈ, ਜਿੱਥੇ ਦਰਖਤ ਹੈ, ਉਹ ਅਸੀਂ ਵਾਤਾਵਰਨ ਉਜਾੜਨਾ। ਤੇ ਜੇ ਕਿਤੇ ਖੇਤ 'ਚ ਕੰਮ ਕਰਦੇ ਜ਼ਿਮੀਂਦਾਰ ਭਰਾ ਤੋਂ ਕੋਈ ਬੂਟੇ ਨੂੰ ਅੱਗ ਲੱਗ ਜੇ ਜਾਂ ਝੁਲਸ ਜੇ ਤਾਂ ਹਾਏ ਪਿੱਟ ਸਿਆਪਾ, ਵਾਤਾਵਰਨ ਮਾਰਤਾ, ਆਹ ਕਰਤਾ। ਪਰ ਜਿਹੜਾ ਜੰਗਲ ਪਿਆ 600 ਕਿੱਲਾ ਜਾਂ 500 ਜਿਹੜਾ, ਉਹ ਅਸੀਂ ਦਰਖਤ ਵੀ ਪੱਟਾਂਗੇ, ਉਹ ਅਸੀਂ ਉਜਾੜਾਂਗੇ ਵੀ, ਉਹਦੇ ਨਾਲ ਵਾਤਾਵਰਨ ਦਾ ਕੋਈ ਨੁਕਸਾਨ ਨਹੀਂ ਹੁੰਦਾ। ਉਹ ਜ਼ਮੀਨ ਲਈ ਵੀ ਨਹੀਂ ਜਾਣੀ, ਕਿਉਂਕਿ ਉਹ ਲੋਕਾਂ ਦੇ ਇਹ ਕਹੀ ਜਾਣ ਬੇਚਰਾਗੀ ਆ, ਉਹਦਾ ਕੋਈ ਨਾ ਕੋਈ ਫੇਰ ਵੀ ਮਲਕੀਅਤ ਹੈਗੀ ਆ। ਜਿਹੜੀ ਜੰਗਲ ਆ, ਜਿੱਥੇ ਹਰਿਆਲੀ ਆ, ਜਿੱਥੇ ਚਰਾਂਦ ਪਈ ਆ, ਉਹਨੂੰ ਇਹ ਬੇਚਰਾਗੀ ਕਹਿ ਕੇ ਉੱਥੇ ਪੰਗਾ ਲੈਣਗੇ, ਪਰ ਜਿਹੜੀ ਵਿਹਲੀ ਪਈ ਆ, 30-30 ਸਾਲ ਦੀ ਐਕਵਾਇਰ ਕੀਤੀ, ਉੱਥੇ ਪੰਡਤ ਜੀ ਨਹੀਂ ਜਾਣਗੇ, ਕਿਉਂਕਿ ਉੱਥੇ ਪੰਡਤ ਜੀ ਦਾ ਦੀਵਾ ਨਹੀਂ ਜਗਦਾ ਨਾ। ਉੱਥੇ ਆਸੇ-ਪਾਸੇ ਹਵਾ ਪੈ ਜਾਂਦੀ ਆ, ਏਰੀਆ ਪਲੇਨ ਆ, ਉੱਥੇ ਦੀਵਾ ਨਹੀਂ ਜਗਣਾ। ਦੀਵਾ ਜਗੂਗਾ ਜਿੱਥੇ ਦਰਖਤ ਦਰੁਖਤ ਬਹੁਤ ਆ ਉਹਦੇ ਵਿਚਾਲੇ, ਜਾਂ ਕਿਸੇ ਜ਼ਿਮੀਂਦਾਰ ਦਾ ਮੋਟਰ ਦਾ ਕੋਠਾ ਪਿਆ ਉਹਦੇ ਵਿੱਚ ਦੀਵਾ ਜਗ ਜੂ, ਬਾਹਰ ਤਾਂ ਜਗਣਾ ਨਹੀਂ। ਇਹ ਟੌਟੀ ਦੀ ਲਿਸਟ ਲੰਮੀ ਆ। ਇਹ ਟੌਟੀ ਸ਼ੁਰੂ ਕਿਉਂ ਹੋਈ? ਇਹ ਪੰਡਤ ਜੀ ਦੀ ਕੁੰਡਲੀ ਆਪਾਂ ਸਾਰੀ ਬਣਾਈ ਬੈਠੇ ਆ। ਪੰਡਤ ਜੀ ਇਹ ਕਿਉਂ ਸ਼ੁਰੂ ਕੀਤਾ ਮਸਲਾ, ਉਹ ਜਲਦੀ ਆਪਾਂ ਰਿਪੋਰਟ ਜਿਹੜੀ ਆ ਸਾਰੀ ਨਾ ਲੰਬੀ ਹੋ ਜਾਣੀ, ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਣਾ ਚੈਨਲ, YouTube channel ਆ Daily Dose with Babbu Khosa, ਮੈਂ ਵੀਡੀਓ ਥੱਲੇ ਉਹਦਾ ਲਿੰਕ ਵੀ ਪਾ ਦੂੰਗਾ, ਉਹਨੂੰ ਸਬਸਕ੍ਰਾਈਬ ਕਰ ਲਿਓ। ਤੇ ਜਿਹੜਾ ਪੇਜ ਆ ਆਪਣਾ ਡੇਲੀ ਡੋਜ਼ ਤੇ ਜਿਹੜੀ ਆਈਡੀ ਆ ਬੱਬੂ ਖੋਸਾ ਤੁੰਬੜਪੰਨ, ਇਹਨੂੰ ਫੋਲੋ ਕਰ ਲਿਓ। ਪੰਡਤ ਜੀ ਦਾ ਆਪਾਂ ਸਾਰਾ ਮੰਨ ਲਓ ਕੁੰਡਲੀ, ਇਹਨਾਂ ਦੀ ਜੰਤਰੀ ਹਨਾ, ਉਹ ਸਾਰਾ ਆਪਾਂ ਕੱਢ ਕੇ ਤੁਹਾਡੇ ਨਾਲ ਸਾਂਝਾ ਕਰਾਂਗੇ। ਫਿਰ ਤੁਸੀਂ ਆਪ ਫੈਸਲਾ ਲਿਓ, ਕਿਉਂਕਿ ਮੈਨੂੰ ਪਤਾ ਕਿ ਜਿਹਦੇ ਹੱਕ ਦੀ ਗੱਲ ਕਰੀਏ ਉਹ ਗਾਲਾਂ ਹੀ ਕੱਢਦੇ ਹੁੰਦੇ। ਹੁਣ ਇੱਥੇ ਵੀ ਜਿਹੜੇ ਐਸਸੀ ਭਰਾ ਉਹ ਆਉਣਗੇ, ਕੱਢਣਗੇ, ਕੋਈ ਚੱਕਰ ਨਹੀਂ। ਮੈਨੂੰ ਤਾਂ ਕਿਸਾਨ ਭਰਾ ਵੀ ਕੱਢਦੇ ਹੁੰਦੇ ਸੀ ਜਦੋਂ ਮੈਂ ਭਗਵੰਤ ਮਾਨ ਸਾਹਿਬ ਦੇ ਉਲਟ ਬੋਲਦਾ ਸੀ। ਪਰ ਸੱਚੀ ਦੋਸਤੋ, ਮਸੀਹੇ ਐਂ ਹੀ ਹੁੰਦੇ ਆ। ਜਿਵੇਂ ਕਿਸਾਨਾਂ ਦਾ ਮਸੀਹਾ ਭਗਵੰਤ ਮਾਨ ਸੀ, ਸਭ ਤੋਂ ਵੱਧ ਵੋਟ ਕਿਸਾਨਾਂ ਨੇ ਤੇ ਗਰੀਬਾਂ ਨੇ ਪਾਈ ਸੀ ਤੇ ਉਹੀ ਰਗੜੇ ਜਾਣੇ ਆ। ਉਵੇਂ ਹੀ ਮੁਕੇਸ਼ ਸ਼ਰਮਾ ਜੀ ਦਲਿਤਾਂ ਦੇ ਮਸੀਹੇ ਬਣੇ ਹੋਏ ਆ ਤੇ ਉਹਨਾਂ ਦੇ ਵੀ ਜਿਹੜੇ ਫੋਲੋਅਰ ਆਪਾਂ ਨੂੰ ਪ੍ਰਸ਼ੰਸਕ ਆ ਜਿਹੜੇ, ਕੋਈ ਚੱਕਰ ਨਹੀਂ, ਉਹਨਾਂ ਨੂੰ ਮਸੀਹਾ ਮੰਨਣ ਵਾਲੇ ਮੈਨੂੰ ਮਾੜਾ ਚੰਗਾ ਬੋਲਦੇ ਆ। ਪਰ ਅੱਜ ਜਿਵੇਂ ਕਿਸਾਨਾਂ ਨੂੰ ਚੌਲ ਚਿੱਟੇ ਹੋਏ ਆ ਨਾ, ਚਾਨਣ ਹੋ ਗਿਆ, ਕਿਸੇ ਦਿਨ ਇਹਨਾਂ ਭਰਾਵਾਂ ਨੂੰ ਵੀ ਹੋ ਜਾਊਗਾ, ਫਿਰ ਇਹ ਕਹਿਣਗੇ ਵੀ ਵੀਰੇ ਤੂੰ ਸਹੀ ਕਹਿੰਦਾ ਸੀ। ਕਿਉਂਕਿ ਮੈਂ ਇੱਕ ਚੀਜ਼ ਵੇਖੀ ਆ, ਜਿਹੜਾ ਜਿਹੜੀ ਚੀਜ਼ 'ਚੋਂ ਲੀਡਰ ਹੋਵੇ ਉਹ ਬੰਦਾ ਆਪਦੇ ਉਹ ਲੋਕਾਂ ਦਾ ਨੁਕਸਾਨ ਕਰਦਾ ਹੀ ਆ। ਇੱਥੇ ਚਾਹੇ ਕੋਈ ਯੂਨੀਅਨ ਬਣੀ ਹੋਵੇ, ਚਾਹੇ ਕੁਛ ਹੋਵੇ, ਜਦੋਂ ਮੌਕਾ ਆਇਆ, ਜਿਵੇਂ ਮੰਨ ਲਓ ਆਪਣੇ ਕਿਸਾਨ ਯੂਨੀਅਨ ਦੇ ਲੀਡਰ ਹੀ ਆ, ਮੰਡੀਕਰਨ ਬੋਰਡ ਦੇ ਚੇਅਰ ਬਣੇ ਹੋਏ ਸੀ ਲੱਖੋਵਾਲ ਸਾਹਿਬ, ਤੇ ਮਲੋਟ ਮੰਡੀ ਦੇ ਵਿੱਚ ਪਾਣੀ ਵਾਲਾ ਤੌੜਾ ਵੀ ਹੈ ਨਹੀਂ ਸੀ। ਮਿੰਟੂ ਗੁਰੂਸਰੀਏ ਨੇ ਫੋਨ ਕੀਤਾ ਸੀ ਤੇ ਉਹ ਅੱਗੋਂ ਪੈ ਗਿਆ ਸੀ ਲੱਖੋਵਾਲ ਸਾਹਿਬ ਵੀ ਤੂੰ ਸਾਨੂੰ ਸਮਝਾਏਂਗਾ। ਇਵੇਂ ਐਸਸੀ ਲੀਡਰ ਸੀਗੇ ਪਵਨ ਟੀਨੂ ਜੀ, ਬਸਪਾ ਲਈ ਬਹੁਤ ਸੰਘਰਸ਼ ਕੀਤਾ ਤੇ ਜਦੋਂ ਮਾੜਾ ਜਿਹਾ ਨਾਂ ਬਣਿਆ ਤੇ ਮਾਰੀ ਛਾਲ, ਚਲੋ ਜੀ ਅਕਾਲੀ ਦਲ 'ਚ, ਫਿਰ ਝਾੜੂ 'ਚ। ਇਵੇਂ ਸਰਦਾਰ ਜਸਵੀਰ ਸਿੰਘ ਗੜ੍ਹੀ, ਉਹ ਤੁਸੀਂ ਵੇਖ ਲਓ, ਐਸਸੀ ਕਮਿਸ਼ਨ ਦੇ ਚੇਅਰਮੈਨ ਆ ਝਾੜੂ ਵਾਲਿਆਂ ਦੇ ਵਿੱਚ। ਪਰ ਆ ਬਹੁਤ ਮੁੰਡੇ ਗਰੀਬ ਘਰਾਂ ਦੇ ਸੀ ਜਿਨ੍ਹਾਂ ਦੇ ਇੱਕ ਇੱਕ ਲੱਤ 'ਚ ਗੋਲੀ ਮਾਰੀ, ਕਿਸੇ ਦੇ ਖੱਬੀ 'ਚ, ਤਿੰਨ ਯੂਪੀਓਂ ਹੀ ਮੁਕਾ ਲਿਆਂਦੇ ਸੀ।
ਪਰ ਕਿਤੇ ਨਹੀਂ ਉਹਨਾਂ ਨੇ ਬੋਲਿਆ ਕਿ ਜਿਹੜੇ ਦਲਿਤ ਆ, ਗਰੀਬ ਪਰਿਵਾਰ ਆ, ਉਹਨਾਂ ਨਾਲ ਧੱਕਾ ਹੋ ਰਿਹਾ। ਜਿਹੜੇ ਤੁਹਾਡੇ ਮਸੀਹੇ ਹੁੰਦੇ ਆ, ਉਹੀ ਤੁਹਾਨੂੰ ਇਹੋ ਜਿਹਾ ਰਗੜਦੇ ਆ ਕਿ ਬਾਅਦ ਚ ਤੁਸੀਂ ਕਹਿੰਦੇ ਯਾਰ ਵਾਕਿਆ ਹੀ ਆਹ ਤਾਂ ਉਹੀ ਗੱਲ ਹੋ ਗਈ ਜਿਹੜੀ ਫਲਾਨੇ ਨੇ ਕਹੀ ਸੀ, ਤਾਂ ਮੈਨੂੰ ਫਲਾਨਾ ਹੀ ਸਮਝ ਲਓ। ਜਿਵੇਂ ਅੱਜ ਕਿਸਾਨ ਪਛਤਾ ਰਹੇ ਆ ਨਾ ਉਹਨੂੰ ਮਸੀਹਾ ਬਣਾ ਕੇ ਭਗਵੰਤ ਮਾਨ ਜੀ ਨੂੰ, ਤੇ ਉਵੇਂ ਹੀ ਤੁਸੀਂ ਵੀ ਪਛਤਾਓਗੇ ਕਿ ਇਹਨੇ ਨਾ ਤੁਹਾਨੂੰ ਕੰਮ ਜੋਗੇ ਰਹਿਣ ਦੇਣਾ ਤੇ ਨਾ ਤੁਹਾਡੇ ਕੁਛ ਪੱਲੇ ਪੈਣ ਦੇਣਾ। ਜਿਉਂਦੇ ਵਸਦੇ ਰਹੋ, ਰੱਬ ਰਾਖਾ, ਚੜ੍ਹਦੀ।